Chauhan Classes ਦੀ ਵਿਆਕਰਨ ਲੜੀ ਦੇ ਇਸ 21ਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਹੁਣ ਤੋਂ ਪਹਿਲਾਂ 20 ਲੈਕਚਰਾਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿਆਕਰਨ ਨਾਲ ਸੰਬੰਧਿਤ ਕਾਫੀ ਸਾਰੀ ਗੱਲਬਾਤ ਕਰ ਚੁੱਕੇ ਹਾਂ ਅਲੱਗ-ਅਲੱਗ ਸ਼ਬਦ ਸ਼੍ਰੇਣੀਆਂ ਦੇ ਬਾਰੇ। ਉਸ ਪਲੇਲਿਸਟ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਚੁੱਕੇ ਹਾਂ ਤੇ ਉੱਥੋਂ ਜਾ ਕੇ ਤੁਸੀਂ ਉਸ ਨੂੰ ਦੇਖ ਸਕਦੇ ਹੋ। ਉਸੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਅਗਲੀ ਸ਼ਬਦ ਸ਼੍ਰੇਣੀ ਯੋਜਕ ਦੇ ਬਾਰੇ ਗੱਲਬਾਤ ਕਰ ਰਹੇ ਹਾਂ। ਯੋਜਕ ਨੂੰ ਹੋਰ ਸ਼ਬਦ ਜੁੜੰਦੇ ਵਜੋਂ ਵੀ ਜਾਣਿਆ ਜਾਂਦਾ ਹੈਗਾ। ਕਿਹੜੇ ਸ਼ਬਦ ਨੂੰ ਜੁੜੰਦੇ ਵਜੋਂ ਵੀ ਜਾਣਿਆ ਜਾਂਦਾ ਹੈਗਾ, ਜੁੜੰਦੇ ਕਿਹਾ ਜਾਂਦਾ ਹੈਗਾ ਕਿਹੜੀ ਸ਼ਬਦ ਸ਼੍ਰੇਣੀ ਨੂੰ? ਯੋਜਕ ਨੂੰ। ਸਭ ਤੋਂ ਪਹਿਲਾਂ ਯੋਜਕ ਦੀ ਪਰਿਭਾਸ਼ਾ ਦੇਖਦੇ ਹਾਂ। ਜਿਹੜੇ ਸ਼ਬਦ ਦੋ ਸ਼ਬਦਾਂ, ਵਾਕਾਂਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕਾਰਜ ਕਰਦੇ ਹਨ, ਯੋਜਕ ਕਹਾਉਂਦੇ ਹਨ। ਕਿਹੜੇ? ਦੋ ਸ਼ਬਦਾਂ ਨੂੰ ਜਾਂ ਦੋ ਵਾਕਾਂਸ਼ਾਂ ਨੂੰ ਜਾਂ ਦੋ ਉਪਵਾਕਾਂ ਨੂੰ ਜਾਂ ਫਿਰ ਦੋ ਵਾਕਾਂ ਨੂੰ ਆਪਸ ਵਿੱਚ ਜਿਹੜੇ ਜੋੜਦੇ ਨੇ, ਯੋਜਕ ਕਹਾਉਂਦੇ ਨੇ ਜਾਂ ਜੁੜੰਦੇ ਕਹਾਉਂਦੇ ਨੇ। ਉਦਾਹਰਨ ਵਜੋਂ ਜਿਵੇਂ ਮੈਂ ਅਤੇ ਮੇਰਾ ਦੋਸਤ ਸੈਰ ਤੇ ਗਏ। ਹੁਣ ਇਹਦੇ ਵਿੱਚ ਯੋਜਕ ਕਿਹੜਾ ਹੈਗਾ? ਅਤੇ ਸ਼ਬਦ। ਕਿਉਂ? ਇਹ ਦੋ ਪੜਨਾਮ ਨੂੰ ਜਾਂ ਨਾਮ ਨੂੰ ਜੋੜ ਰਹੇ ਨੇ। ਇਹਦੇ ਵਿੱਚ ਮੈਂ ਕੀ ਹੈਗਾ? ਇਹਦੇ ਵਿੱਚ ਨਾਮ ਪੜਨਾਮ ਹੈਗਾ। ਇਹਦੇ ਵਿੱਚ ਮੇਰਾ ਦੋਸਤ ਕੀ ਹੈਗਾ? ਇਹਦੇ ਵਿੱਚ ਇਹ ਦੋਸਤ ਨਾਮ ਹੋ ਗਿਆ ਤੇ ਮੇਰਾ ਇਹਦੇ ਵਿੱਚ ਪੜਨਾਮ ਹੋ ਗਿਆ। ਨਾਮ ਤੇ ਪੜਨਾਮ ਨੂੰ ਆਪਸ ਦੇ ਵਿੱਚ ਜੋੜ ਰਿਹਾ ਹੈਗਾ, ਇਸ ਕਰਕੇ ਹੀ ਕਹਾਉਂਦਾ ਹੈਗਾ ਯੋਜਕ। ਅੱਗੇ ਦੇਖੋ, ਅਧਿਆਪਕ ਚਾਹੁੰਦਾ ਹੈ ਕਿ ਉਸ ਦੇ ਵਿਦਿਆਰਥੀ ਸਫਲ ਹੋਣ। ਇਹਦੇ ਵਿੱਚ ਪਹਿਲਾ ਉਪਵਾਕ ਆ ਗਿਆ ਇਹ, ਅਧਿਆਪਕ ਚਾਹੁੰਦਾ ਹੈ, ਇੱਕ ਉਪਵਾਕ ਇੱਥੋਂ ਤੱਕ ਪੂਰਾ ਹੋ ਗਿਆ ਕਿ ਉਸ ਦੇ ਵਿਦਿਆਰਥੀ ਸਫਲ ਹੋਣ। ਦੂਸਰਾ ਉਪਵਾਕ ਆ ਗਿਆ ਇਹ, ਉਸ ਦੇ ਵਿਦਿਆਰਥੀ ਸਫਲ ਹੋਣ। ਹੁਣ ਇਹਦੇ ਵਿੱਚ ਵਿਚਾਲੇ ਦੋਨਾਂ ਉਪਵਾਕਾਂ ਨੂੰ ਜੋੜਨ ਵਾਲਾ ਜਿਹੜਾ ਸ਼ਬਦ ਹੈਗਾ ਉਹ ਕਹਾਊਗਾ ਯੋਜਕ। ਕਿਹੜਾ ਸ਼ਬਦ ਜੋੜ ਰਿਹਾ ਹੈਗਾ? ਕੇ ਸ਼ਬਦ। ਠੀਕ ਹੈ, ਕੇ ਸ਼ਬਦ ਇਹਨੂੰ ਜੋੜ ਰਿਹਾ ਹੈਗਾ, ਇੱਥੇ ਅਤੇ ਸ਼ਬਦ ਜੋੜ ਰਿਹਾ ਹੈਗਾ। ਇੱਥੇ ਦੋ ਨਾਮ ਤੇ ਪੜਨਾਮ ਜੋੜੇ ਜਾ ਰਹੇ ਨੇ, ਇੱਥੇ ਦੋ ਉਪਵਾਕ ਜੋੜੇ ਜਾ ਰਹੇ ਨੇ। ਚਲੋ ਅੱਗੇ ਗੱਲ ਕਰਦੇ ਹਾਂ। ਪੰਜਾਬੀ ਭਾਸ਼ਾ ਦੇ ਸਾਰੇ ਹੀ ਯੋਜਕ ਅਵਿਕਾਰੀ ਹੁੰਦੇ ਹਨ। ਇਹ ਗੱਲ ਧਿਆਨ ਦੇ ਵਿੱਚ ਰੱਖਣ ਵਾਲੀ ਹੈ। ਇੱਕ ਤਾਂ ਹੁੰਦੇ ਨੇਗੇ ਸ਼ਬਦ ਵਿਕਾਰੀ, ਜਿਨ੍ਹਾਂ ਦੇ ਵਿੱਚ ਵਿਕਾਰ ਆ ਜਾਂਦਾ, ਭਾਵ ਉਹਨਾਂ ਦਾ ਢਾਂਚਾ ਬਦਲ ਜਾਂਦਾ ਹੈ। ਜਿਵੇਂ ਦਾ ਤੋਂ ਹੋ ਗਿਆ ਦੇ, ਦੀ, ਦੀ, ਦੀਆਂ। ਕੁਝ ਸ਼ਬਦ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਵਿਕਾਰ ਨਹੀਂ ਆ ਪਾਉਂਦਾ, ਭਾਵ ਜਿਹੜੇ ਬਦਲ ਨਹੀਂ ਪਾਉਂਦੇ, ਮੂਲ ਰੂਪ ਦੇ ਵਿੱਚ ਹੀ ਰਹਿੰਦੇ ਨੇਗੇ। ਇਸ ਕਰਕੇ ਪੰਜਾਬੀ ਭਾਸ਼ਾ ਦੇ ਜਿਹੜੇ ਸਾਰੇ ਯੋਜਕ ਨੇ, ਜਿਹੜਾ ਮਰਜ਼ੀ ਯੋਜਕ ਹੋਵੇ, ਉਹ ਅਵਿਕਾਰੀ ਹੀ ਹੁੰਦੇ ਨੇ, ਭਾਵ ਉਹਨਾਂ ਦਾ ਰੂਪ ਨਹੀਂ ਬਦਲਦਾ ਹੈਗਾ। ਹੁਣ ਅਸੀਂ ਯੋਜਕ ਦੇਖਦੇ ਆਂਗੇ, ਉਹਨਾਂ ਤੋਂ ਪਤਾ ਲੱਗ ਜੂ ਸਾਨੂੰ ਵੀ ਉਹ ਬਦਲ ਸਕਦੇ ਨੇ ਜਾਂ ਨਹੀਂ। ਜਿਵੇਂ ਅਤੇ ਇਹ ਤੁਸੀਂ ਇਹਨੂੰ ਬਦਲ ਕੇ ਦੇਖੋ, ਇਹਦੇ ਵਿੱਚ ਕਿਸੇ ਹੋਰ ਸ਼ਬਦ ਦੇ ਵਿੱਚ ਬਦਲ ਸਕਦਾ ਇਹ? ਨਹੀਂ। ਕਿ ਨਹੀਂ, ਸਗੋਂ ਨਹੀਂ, ਜਾਂ ਨਹੀਂ, ਇਹਨਾਂ ਤੋਂ ਕੋਈ ਹੋਰ ਸ਼ਬਦ ਨਹੀਂ ਬਣਦਾ ਹੈਗਾ। ਇਸ ਕਰਕੇ ਇਹ ਨੇਗੇ ਅਵਿਕਾਰੀ ਸ਼ਬਦ। ਪੰਜਾਬੀ ਭਾਸ਼ਾ ਦੇ ਸਾਰੇ ਯੋਜਕ ਕੀ ਹੋ ਗਏ? ਅਵਿਕਾਰੀ ਹੋ ਗਏ। ਸਵਾਲ ਆ ਸਕਦਾ ਹੈਗਾ। ਅਗਲੀ ਗੱਲ, ਪੰਜਾਬੀ ਯੋਜਕਾਂ ਨੂੰ ਦੋ ਆਧਾਰਾਂ ਤੇ ਵੰਡਿਆ ਜਾਂਦਾ ਹੈ। ਪੰਜਾਬੀ ਯੋਜਕਾਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਦੋ ਆਧਾਰਾਂ ਤੇ। ਉਹ ਦੋ ਆਧਾਰ ਕਿਹੜੇ-ਕਿਹੜੇ ਨੇ? ਕਾਰਜ ਦੇ ਆਧਾਰ ਤੇ ਤੇ ਬਣਤਰ ਦੇ ਆਧਾਰ ਤੇ। ਪਹਿਲਾ ਸਵਾਲ ਤਾਂ ਇਹੀ ਹੈ, ਪੰਜਾਬੀ ਭਾਸ਼ਾ ਦੇ ਯੋਜਕਾਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਦੋ ਆਧਾਰਾਂ ਤੇ। ਦੋ ਆਧਾਰ ਕਿਹੜੇ-ਕਿਹੜੇ? ਕਾਰਜ ਦੇ ਆਧਾਰ ਤੇ ਤੇ ਬਣਤਰ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਕਿਹੜੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈਗਾ? ਸਮਾਨ ਯੋਜਕ ਤੇ ਅਧੀਨ ਯੋਜਕ। ਇਹਦੇ ਬਾਰੇ ਅਸੀਂ ਗੱਲ ਕਰਾਂਗੇ। ਬਣਤਰ ਦੇ ਆਧਾਰ ਤੇ ਕਿਹੜੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਯੋਜਕ। ਜਿਹੜੇ ਸਹਿ ਸੰਬੰਧਕੀ ਯੋਜਕ ਨੇ, ਇਹਨਾਂ ਨੂੰ ਕਈ ਵਾਰੀ ਟੁੱਟਵੇਂ ਯੋਜਕ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਅਲੱਗ-ਅਲੱਗ ਥਾਵਾਂ ਦੇ ਉੱਪਰ ਟੁੱਟ ਕੇ ਵਿਚਰਦੇ ਨੇ ਇੱਕ ਵਾਕ ਦੇ ਵਿੱਚ। ਇੱਕ ਸਭ ਤੋਂ ਅੱਗੇ ਆ ਗਿਆ, ਇੱਕ ਵਿਚਾਲੇ ਜਿਹਾ ਆ ਗਿਆ, ਇਸ ਤਰ੍ਹਾਂ ਹੀ ਟੁੱਟ ਕੇ ਵਿਚਰਦੇ ਨੇ। ਅਖੀਰਲੀ ਗੱਲ, ਯੋਜਕਾਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ? ਦੋ ਆਧਾਰਾਂ ਤੇ, ਕਾਰਜ ਦੇ ਆਧਾਰ ਤੇ, ਬਣਤਰ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਕਿਹੜੇ ਭਾਗ? ਸਮਾਨ ਯੋਜਕ, ਅਧੀਨ ਯੋਜਕ। ਬਣਤਰ ਦੇ ਆਧਾਰ ਤੇ ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ। ਇਹਨਾਂ ਦੀ ਅਸੀਂ ਸਟੈਪ ਬਾਏ ਸਟੈਪ ਗੱਲ ਕਰਾਂਗੇ। ਪਹਿਲਾਂ ਗੱਲ ਕਰਾਂਗੇ ਅਸੀਂ ਕਾਰਜ ਦੇ ਆਧਾਰ ਤੇ ਸਮਾਨ ਯੋਜਕ ਤੇ ਅਧੀਨ ਯੋਜਕ ਦੀ, ਕਿਹੜੇ ਸਮਾਨ ਯੋਜਕ ਹੁੰਦੇ ਨੇ, ਕਿਹੜੇ ਅਧੀਨ ਯੋਜਕ ਹੁੰਦੇ ਨੇ, ਸਮਾਨ ਯੋਜਕਾਂ ਦਾ ਕੀ ਕੰਮ ਹੈ, ਅਧੀਨ ਯੋਜਕਾਂ ਦਾ ਕੀ ਕੰਮ ਹੈ। ਫਿਰ ਅਸੀਂ ਗੱਲ ਕਰਾਂਗੇ ਬਣਤਰ ਦੇ ਆਧਾਰ ਤੇ ਇਕਹਿਰੇ ਕਿਹੜੇ ਹੁੰਦੇ ਨੇ, ਸੰਯੁਕਤ ਕਿਹੜੇ ਹੁੰਦੇ ਨੇ ਤੇ ਸਹਿ ਸੰਬੰਧਕੀ ਕਿਹੜੇ ਹੁੰਦੇ ਨੇ, ਇਹਨਾਂ ਦੀ ਪਹਿਚਾਣ ਕੀ ਹੈ। ਕਾਰਜ ਦੇ ਆਧਾਰ ਤੇ ਸਭ ਤੋਂ ਪਹਿਲਾਂ ਹੋ ਗਏ ਸਮਾਨ ਯੋਜਕ, ਫਿਰ ਅਸੀਂ ਗੱਲ ਕਰਾਂਗੇ ਅਧੀਨ ਯੋਜਕਾਂ ਦੀ। ਸਮਾਨ ਯੋਜਕ ਕਿਹੜੇ ਹੁੰਦੇ ਨੇ? ਜਿਹੜਾ ਸ਼ਬਦ ਬਰਾਬਰ ਦੇ ਜਾਂ ਸਮਾਨ, ਬਰਾਬਰ ਦੇ ਜਾਂ ਸਮਾਨ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਆਦਿ ਨੂੰ ਜੋੜੇ। ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਉਪਵਾਕਾਂ ਨੂੰ ਜੋੜੇ, ਉਹ ਕੀ ਕਹਾਉਂਦਾ ਹੈਗਾ? ਸਮਾਨ ਯੋਜਕ। ਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਰਦੇ ਹਨ। ਕਿਹੜੇ? ਸਮਾਨ ਯੋਜਕ। ਸਵਾਲ ਆਉਂਦਾ ਹੈਗਾ, ਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਿਹੜੇ ਕਰਦੇ ਨੇ, ਅਧੀਨ ਯੋਜਕ ਜਾਂ ਸਮਾਨ ਯੋਜਕ? ਸਮਾਨ ਯੋਜਕ ਕਿਹੜੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਰਦੇ ਹਨ? ਅਸਾਵੀਆਂ ਨੂੰ ਜਾਂ ਸਾਵੀਆਂ ਨੂੰ? ਇਹ ਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਰਦੇ ਨੇ। ਸਾਵੀਆਂ ਦਾ ਭਾਵ ਹੈ ਬਰਾਬਰ ਦੀਆਂ, ਜਿਹੜੀਆਂ ਆਜ਼ਾਦ ਹੋਣ ਆਪਣੇ ਆਪ ਦੇ ਵਿੱਚ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਵਾਧੀਨ ਵਾਕ।
ਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਰਦੇ ਨੇ। ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਹਨ। ਇੱਕ ਤਾਂ ਹੁੰਦੇ ਨੇਗੇ ਮਿਸ਼ਰਤ ਵਾਕ, ਇੱਕ ਹੁੰਦੇ ਨੇ ਸੰਯੁਕਤ ਵਾਕ। ਮਿਸ਼ਰਤ ਵਾਕ ਕਿਹੜਾ ਹੁੰਦਾ ਹੈਗਾ? ਜਿਹਦੇ ਵਿੱਚ ਇੱਕ ਤਾਂ ਪਰਾਧੀਨ ਉਪਵਾਕ ਹੋਵੇ ਤੇ ਇੱਕ ਹੋਵੇ ਸਵਾਧੀਨ ਉਪਵਾਕ। ਇਸ ਤੋਂ ਉਲਟ ਦੂਸਰਾ ਹੁੰਦਾ ਹੈਗਾ ਸੰਯੁਕਤ ਵਾਕ। ਸੰਯੁਕਤ ਵਾਕ ਦੇ ਵਿੱਚ ਦੋਨੋਂ ਹੀ ਉਪਵਾਕ ਸਵਾਧੀਨ ਹੁੰਦੇ ਨੇਗੇ, ਭਾਵ ਆਜ਼ਾਦ ਹੁੰਦੇ ਨੇ, ਆਪਣੇ ਆਪ 'ਚ ਸੁਤੰਤਰ ਹੁੰਦੇ ਨੇਗੇ। ਤੇ ਜਿਹੜੇ ਉਸ ਤਰ੍ਹਾਂ ਦੇ ਦੋਨੋਂ ਸੁਤੰਤਰ ਉਪਵਾਕਾਂ ਨੂੰ ਜਾਂ ਇਹ ਕਹਿ ਲਓ ਸਵਾਧੀਨ ਉਪਵਾਕਾਂ ਨੂੰ ਜੋੜਨ ਦਾ ਕਾਰਜ ਕਰਦੇ ਨੇ, ਉਹ ਕਹਾਉਂਦੇ ਨੇਗੇ ਸਮਾਨ ਯੋਜਕ। ਸਮਾਨ ਯੋਜਕ ਕਿਹੜੀਆਂ ਵਾਕ ਬਣਤਰਾਂ ਨੂੰ ਜੋੜਦੇ ਨੇ? ਸੰਯੁਕਤ ਨੂੰ, ਨਾ ਕਿ ਮਿਸ਼ਰਤ ਨੂੰ। ਸਮਾਨ ਯੋਜਕ ਹੁੰਦੇ ਕਿਹੜੇ ਨੇਗੇ, ਉਹਨਾਂ ਦੀ ਨਿਸ਼ਾਨੀ ਕੀ ਹੈ? ਤੇ, ਅਤੇ, ਪਰ, ਇਸ ਲਈ, ਜਾਂ, ਫਿਰ ਵੀ, ਸਗੋਂ, ਪਰੰਤੂ, ਚਾਹੇ, ਨਾਲੇ ਆਦਿ। ਮੈਜੋਰਟੀ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਸਵਾਲ ਆ ਜਾਂਦਾ ਹੈਗਾ। 99% ਇਹਨਾਂ ਦੇ ਵਿੱਚੋਂ ਹੀ ਪੁੱਛ ਲਿਆ ਜਾਂਦਾ ਹੈਗਾ। ਸਮਾਨ ਯੋਜਕ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਹੈ? ਤਿੰਨ ਤਾਂ ਅਧੀਨ ਯੋਜਕ ਪੁੱਛ ਲਏ ਜਾਣਗੇ, ਚੌਥਾ ਇਹਨਾਂ ਦੇ ਵਿੱਚੋਂ ਇੱਕ ਆ ਜਾਊਗਾ। ਜਾਂ ਜੇ ਅਧੀਨ ਯੋਜਕ ਪੁੱਛਿਆ, ਤਿੰਨ ਇਹਨਾਂ ਦੇ ਵਿੱਚੋਂ ਪਾ ਦਿੱਤੇ ਜਾਣਗੇ, ਚੌਥਾ ਅਧੀਨ ਯੋਜਕ ਹੋ ਜਾਊਗਾ। ਇਹਨਾਂ ਨੂੰ ਯਾਦ ਕਰੇ ਤੋਂ ਬਿਨਾਂ ਹੋਰ ਕੋਈ ਗੁਜ਼ਾਰਾ ਨਹੀਂ ਹੈਗਾ। ਇਹਨਾਂ ਨੂੰ ਚੇਤੇ ਹੀ ਕਰਨਾ ਪੈਂਦਾ ਵੀ ਸਮਾਨ ਯੋਜਕ ਹੈ ਕਿਹੜੇ ਕਿਹੜੇ ਨੇ। ਤੇ, ਅਤੇ, ਪਰ, ਇਸ ਲਈ, ਜਾਂ, ਫਿਰ ਵੀ, ਸਗੋਂ, ਚਾਹੇ, ਨਾਲੇ, ਪਰ, ਪਰੰਤੂ ਆਦਿ, ਇਹ ਨੇਗੇ ਸਮਾਨ ਯੋਜਕ। ਹੁਣ ਵਾਕ ਬਣਤਰ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਵਾਕ ਦੇ ਵਿੱਚ ਇਹ ਕਿਵੇਂ ਵਰਤੇ ਜਾਂਦੇ ਨੇਗੇ। ਬੰਦਾ ਚਲਾਕੀ ਨਾਲ ਪੈਸਾ ਕਮਾ ਸਕਦਾ ਹੈ, ਇੱਕ ਉਪਵਾਕ। ਦੂਸਰਾ ਹੈਗਾ ਪਰ ਪਿਆਰ ਨਹੀਂ ਕਮਾ ਸਕਦਾਗਾ, ਅਗਲਾ ਉਪਵਾਕ ਹੋ ਗਿਆ। ਹੁਣ ਦੋਨੋਂ ਉਪਵਾਕਾਂ ਨੂੰ ਜੋੜਨ ਦਾ ਕਾਰਜ ਕਿਹੜਾ ਸ਼ਬਦ ਕਰ ਰਿਹਾ ਹੈਗਾ? ਪਰ। ਦੋ ਉਪਵਾਕਾਂ ਨੂੰ ਜੋੜਨ ਦਾ ਕਾਰਜ ਕਰ ਰਿਹਾ ਹੈ, ਇਸ ਕਰਕੇ ਇਹ ਕੀ ਹੈਗਾ? ਇਹ ਯੋਜਕ ਹੈ। ਤੇ ਯੋਜਕ ਦੀ ਕਿਹੜੀ ਕਿਸਮ ਹੈ? ਸਮਾਨ ਯੋਜਕ ਹੈ। ਅਗਲਾ ਵਾਕ, ਉਸ ਨੂੰ ਬਹੁਤ ਸਮਝਾਇਆ, ਇੱਕ ਉਪਵਾਕ, ਫਿਰ ਵੀ ਉਸਨੇ ਬੁਰੀ ਸੰਗਤ ਦਾ ਖਹਿੜਾ ਨਾ ਛੱਡਿਆ, ਦੂਸਰਾ ਉਪਵਾਕ। ਹੁਣ ਇੱਕ ਉਪਵਾਕ ਇਥੋਂ ਤੱਕ ਪੂਰਾ ਹੋ ਗਿਆ, ਉਸ ਨੂੰ ਬਹੁਤ ਸਮਝਾਇਆ। ਅਗਲਾ ਉਪਵਾਕ ਹੈਗਾ ਉਸਨੇ ਬੁਰੀ ਸੰਗਤ ਦਾ ਖਹਿੜਾ ਨਾ ਛੱਡਿਆ। ਦੋਨੋਂ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕਿਹੜਾ ਸ਼ਬਦ ਕੰਮ ਕਰ ਰਿਹਾ ਹੈਗਾ? ਫਿਰ ਵੀ। ਦੋ ਉਪਵਾਕਾਂ ਨੂੰ ਜੋੜਨ ਦਾ ਕੰਮ ਕਰ ਰਿਹਾ ਹੈ, ਇਸ ਕਰਕੇ ਇਹ ਯੋਜਕ ਹੈ। ਯੋਜਕ ਦੇ ਵਿੱਚੋਂ ਇਹਦੀ ਕਿਸਮ ਹੈਗੀ ਸਮਾਨ ਯੋਜਕ। ਇਹ ਦੋਨੋਂ ਸਵਾਧੀਨ ਉਪਵਾਕਾਂ ਨੂੰ ਜੋੜ ਰਿਹਾ ਹੈਗਾ, ਠੀਕ ਹੈ, ਇਸ ਕਰਕੇ ਇਹ ਕੀ ਹੈਗਾ? ਇਹ ਸਮਾਨ ਯੋਜਕ ਹੈਗਾ। ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਇਹਦੇ ਵਿੱਚ ਯੋਜਕ ਕਿਹੜਾ ਹੈਗਾ? ਜਾਂ ਸ਼ਬਦ। ਜਾਂ ਕੀ ਹੈ? ਸਮਾਨ ਯੋਜਕ।
ਘਰ ਅਤੇ ਮਕਾਨ ਵਿੱਚ ਬੜਾ ਅੰਤਰ ਹੁੰਦਾ ਹੈ। ਇਹਦੇ ਵਿੱਚ ਯੋਜਕ ਕਿਹੜਾ ਹੈਗਾ? ਇਹਦੇ ਵਿੱਚ ਇੱਕ ਹੈ ਸੰਬੰਧਕ ਤੇ ਇੱਕ ਹੈ ਯੋਜਕ। ਸੰਬੰਧਕ ਇਹਦੇ ਵਿੱਚ ਕਿਹੜਾ ਹੈਗਾ? ਵਿੱਚ। ਇਹਦੇ ਵਿੱਚ ਯੋਜਕ ਕਿਹੜਾ ਹੈਗਾ? ਅਤੇ। ਘਰ ਅਤੇ ਮਕਾਨ ਨੂੰ ਜੋੜ ਰਿਹਾ ਜਿਹੜਾ, ਦੋਨਾਂ ਨੂੰ, ਘਰ ਨੂੰ ਤੇ ਮਕਾਨ ਨੂੰ ਜੋੜ ਰਿਹਾ ਕਿਹੜਾ ਸ਼ਬਦ? ਅਤੇ। ਇਸ ਕਰਕੇ ਇਹ ਕੀ ਹੁੰਦਾ ਹੈਗਾ? ਯੋਜਕ। ਮੇਰੀ ਤਬੀਅਤ ਠੀਕ ਨਹੀਂ, ਇਸ ਲਈ ਮੀਟਿੰਗ ਮੁਲਤਵੀ ਕਰ ਦਿਓ। ਇੱਕ ਉਪਵਾਕ, ਮੇਰੀ ਤਬੀਅਤ ਠੀਕ ਨਹੀਂ, ਮੀਟਿੰਗ ਮੁਲਤਵੀ ਕਰ ਦਿਓ, ਦੂਸਰਾ ਉਪਵਾਕ। ਦੋਨਾਂ ਨੂੰ ਜੋੜਨ ਦਾ ਕੰਮ ਕਿਹੜਾ ਸ਼ਬਦ ਕਰ ਰਿਹਾ ਹੈਗਾ? ਇਸ ਲਈ ਇਹ ਹੈਗਾ ਯੋਜਕ। ਇਹ ਤਾਂ ਨਹੀਂ ਕਿ ਜਿਹੜੇ ਮੈਂ ਤੁਹਾਨੂੰ ਇੱਥੇ ਦੱਸੇ ਨੇ, ਤੇ, ਅਤੇ, ਪਰ, ਇਸ ਲਈ, ਜਾਂ, ਫਿਰ ਵੀ, ਸਗੋਂ, ਪਰੰਤੂ, ਚਾਹੇ, ਨਾਲੇ ਆਦਿ। ਸਮਾਨ ਯੋਜਕ ਤੋਂ ਬਾਅਦ ਹੁਣ ਅਸੀਂ ਗੱਲ ਕਰਦੇ ਹਾਂ ਅਧੀਨ ਯੋਜਕ ਦੀ। ਅਧੀਨ ਯੋਜਕ ਕਿਹੜੇ ਹੁੰਦੇ ਨੇਗੇ? ਅਸਾਵੀਆਂ ਵਾਕ ਬਣਤਰਾਂ ਨੂੰ ਜੋੜਦੇ ਹਨ। ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਵਾਲੇ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਵਾਕ ਬਣਤਰਾਂ ਨੂੰ ਜੋੜਨ ਵਾਲੇ। ਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਵਾਲੇ ਕਿਹੜੇ ਹੁੰਦੇ ਨੇ? ਸਮਾਨ ਯੋਜਕ। ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਵਾਲੇ ਕਿਹੜੇ ਹੁੰਦੇ ਨੇ? ਅਧੀਨ ਯੋਜਕ। ਪਹਿਲੀ ਗੱਲ। ਅਗਲੀ ਗੱਲ, ਮਿਸ਼ਰਤ ਵਾਕਾਂ ਦੀ ਸਿਰਜਣਾ ਕਰਦੇ ਹਨ। ਜਿਹੜੇ ਸਮਾਨ ਯੋਜਕ ਹੁੰਦੇ ਨੇ ਉਹ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਨੇਗੇ? ਸੰਯੁਕਤ ਵਾਕਾਂ ਦੀ। ਜਿਹੜੇ ਅਧੀਨ ਯੋਜਕ ਨੇ ਉਹ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਨੇ? ਮਿਸ਼ਰਤ ਵਾਕਾਂ ਦੀ। ਅਧੀਨ ਯੋਜਕ ਹੁੰਦੇ ਕਿਹੜੇ ਕਿਹੜੇ ਨੇ, ਇਹ ਚੇਤੇ ਰੱਖਣ ਵਾਲੀ ਗੱਲ ਹੈ। ਕਿ, ਜੋ, ਜਿਹੜਾ, ਜਿਵੇਂ, ਜਦੋਂ, ਜੇ, ਕਿਉਂ, ਤਾਂ, ਤਦੇ ਹੀ, ਤਾਂ ਕਿ। ਹੁਣ ਇਹਨਾਂ ਨੂੰ ਅਧੀਨ ਯੋਜਕ ਕਿਉਂ ਕਿਹਾ ਜਾਂਦਾ ਹੈਗਾ? ਇਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਅਸਲ ਵਿੱਚ ਇੱਕ ਕੋਈ ਸਵਾਲ ਪਿਆ ਹੁੰਦਾ ਹੈਗਾ। ਜਿਹੜੇ ਉਪਵਾਕ ਤੋਂ ਪਹਿਲਾਂ ਇਹ ਆਉਂਦੇ ਨੇਗੇ ਉਸ ਵਾਕ ਨੂੰ ਇੱਕ ਸਵਾਲੀਆ ਨਿਸ਼ਾਨ ਚਿੰਨ੍ਹ ਦੇ ਨਾਲ ਖੜਾ ਕਰ ਦਿੰਦੇ ਨੇਗੇ। ਇਹ ਜਵਾਬ ਨਹੀਂ ਦਿੰਦੇ, ਇੱਕ ਤਰ੍ਹਾਂ ਦਾ ਸਵਾਲ ਪੁੱਛਦੇ ਨੇਗੇ। ਜਿਵੇਂ ਅਸੀਂ ਵਾਕ ਬੋਲ ਦਈਏ, ਜ਼ਿੰਦਗੀ ਵਿੱਚ ਸਫਲ ਹੋ ਜਾਵੇਗਾ ਜਿਹੜਾ ਮਿਹਨਤ ਕਰੇਗਾ। ਹੁਣ ਇਹਦੇ ਵਿੱਚ ਦੋ ਉਪਵਾਕ ਨੇਗੇ। ਪਹਿਲਾ ਉਪਵਾਕ ਹੈਗਾ ਜ਼ਿੰਦਗੀ ਵਿੱਚ ਸਫਲ ਹੋ ਜਾਵੇਗਾ, ਇਹਦੀ ਆਪਣੇ ਆਪ ਦੇ ਵਿੱਚ ਸੈਂਸ ਬਣਦੀ ਹੈ। ਇਸ ਤੋਂ ਬਾਅਦ ਇੱਕ ਉਪਵਾਕ ਸ਼ੁਰੂ ਹੁੰਦਾ ਹੈ ਜਿਹੜਾ ਮਿਹਨਤ ਕਰੇਗਾ। ਹੁਣ ਜਿਹੜਾ ਦੂਸਰਾ ਉਪਵਾਕ ਹੈਗਾ ਜਿਹੜਾ ਮਿਹਨਤ ਕਰੇਗਾ, ਇਹਦੀ ਤੁਹਾਨੂੰ ਇਹ ਲੱਗਦਾ ਵੀ ਕੋਈ ਗੱਲ ਜੀ ਨਹੀਂ ਬਣਦੀ ਹੈਗੀ। ਇਹਦੀ ਗੱਲ ਜੀ ਜਿਹੜੀ ਨਹੀਂ ਬਣ ਰਹੀ ਸਾਨੂੰ ਮਹਿਸੂਸ ਹੁੰਦੀ ਹੈ, ਉਹ ਇਸ ਕਰਕੇ ਮਹਿਸੂਸ ਹੋ ਰਹੀ ਹੈ ਕਿ ਇਹਦੇ ਅੱਗੇ ਜਿਹੜਾ ਸ਼ਬਦ ਲੱਗਿਆ ਹੋਇਆ ਹੈਗਾ, ਜਿਹੜਾ ਕੀ ਹੈਗਾ? ਅਧੀਨ ਯੋਜਕ। ਇਸ ਕਰਕੇ ਇਹ ਜਿਹੜੇ ਉਪਵਾਕਾਂ ਦੇ ਅੱਗੇ ਲੱਗ ਜਾਂਦੇ ਨੇ ਉਹਨਾਂ ਨੂੰ ਇਹ ਸਵਾਧੀਨ ਉਪਵਾਕ ਨਹੀਂ ਰਹਿਣ ਦਿੰਦੇ, ਉਹਨਾਂ ਨੂੰ ਇਹ ਪਰਾਧੀਨ ਉਪਵਾਕ ਬਣਾ ਦਿੰਦੇ ਨੇਗੇ। ਪਹਿਲੀ ਗੱਲ ਤਾਂ ਇਹ ਆਪਾਂ ਚੇਤੇ ਰੱਖਣੇ ਨੇ ਕਿਹੜੇ ਕਿਹੜੇ ਨੇ: ਕੇ, ਜੋ, ਜਿਹੜਾ, ਜਿਵੇਂ, ਜਦੋਂ, ਜੇ, ਕਿਉਂਕਿ, ਤਾਂ, ਤਦੇ ਹੀ, ਤਾਂ ਕਿ ਆਦਿ। ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਨੂੰ ਵਾਕ ਬਣਤਰ ਦੇ ਵਿੱਚ ਵਰਤ ਕੇ ਦੇਖਦੇ ਆਂ ਵੀ ਕਿਵੇਂ ਵਰਤੇ ਜਾਂਦੇ ਨੇ, ਕੀ ਇਹਨਾਂ ਦੀਆਂ ਨਿਸ਼ਾਨੀਆਂ ਨੇ। ਮੈਂ ਮਾਪਿਆਂ ਦਾ ਦਿਲ ਨਹੀਂ ਦੁਖਾਉਂਦਾ, ਇੱਕ ਉਪਵਾਕ ਹੋ ਗਿਆ।
ਅਗਲਾ ਉਪਵਾਕ ਕੀ ਹੈਗਾ? ਮਾਪੇ ਰੱਬੀ ਰੂਹ ਹੁੰਦੇ ਹਨ। ਦੋਨਾਂ ਨੂੰ ਜੋੜਨ ਦਾ ਕੰਮ ਕਿਹੜਾ ਕਰਦਾ ਹੈਗਾ? ਕਿਉਂਕਿ। ਕੀ ਕਹਿ ਰਿਹਾ ਹੈਗਾ? ਮੈਂ ਮਾਪਿਆਂ ਦਾ ਦਿਲ ਨਹੀਂ ਦੁਖਾਉਂਦਾ ਕਿਉਂਕਿ ਮਾਪੇ ਰੱਬੀ ਰੂਹ ਹੁੰਦੇ ਨੇ। ਕਿਉਂਕਿ ਜਿਹੜਾ ਯੋਜਕ ਹੈ ਉਹ ਕਿਹੜਾ? ਅਧੀਨ ਹੈਗਾ, ਅਧੀਨ ਹੈ। ਇਸ ਕਰਕੇ ਆਪਣੇ ਤੋਂ ਬਾਅਦ ਆਉਣ ਵਾਲੇ ਸਾਰੇ ਉਪਵਾਕ ਨੂੰ ਇਹ ਪਰਾਧੀਨ ਬਣਾ ਦੂਗਾ, ਪਹਿਲੇ ਦੇ ਅਧੀਨ ਬਣਾ ਦੂਗਾ। ਇਹ ਤਾਂ ਆਪਣੇ ਆਪ ਦੇ ਵਿੱਚ ਸਵਾਧੀਨ ਹੋ ਗਿਆ, ਭਾਵ ਸੁਤੰਤਰ ਹੈ। ਇਹ ਆਪਣੇ ਆਪ 'ਚ ਸੁਤੰਤਰ ਨਹੀਂ ਰਿਹਾ ਪਿਛਲਾ ਉਪਵਾਕ। ਕਿਉਂ? ਕਿਉਂਕਿ ਇਹਦੇ ਸਾਹਮਣੇ ਅਧੀਨ ਯੋਜਕ ਲੱਗ ਗਿਆ। ਇੰਨੇ ਮਜ਼ਬੂਤ ਬਣੋ ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਨਾ ਕਰ ਸਕੇ। ਪਹਿਲਾ ਉਪਵਾਕ ਹੈ ਇੰਨੇ ਮਜ਼ਬੂਤ ਬਣੋ, ਇਹ ਕੀ ਹੈਗਾ? ਇਹ ਸਵਾਧੀਨ ਹੈ, ਆਪਣੇ ਆਪ ਵਿੱਚ ਸੁਤੰਤਰ ਹੈ। ਅਗਲਾ ਉਪਵਾਕ ਕੀ ਹੈ? ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਨਾ ਕਰ ਸਕੇ। ਪਿਛਲਾ ਉਪਵਾਕ ਹੋ ਗਿਆ ਪਰਾਧੀਨ ਉਪਵਾਕ। ਕਿਉਂ? ਕਿਉਂਕਿ ਇਹਦੇ ਅੱਗੇ ਜਿਹੜਾ ਯੋਜਕ ਲੱਗਿਆ ਹੋਇਆ ਹੈਗਾ ਇਹ ਅਧੀਨ ਯੋਜਕ ਹੈ। ਇਹ ਆਪਣੇ ਤੋਂ ਬਾਅਦ ਆਉਣ ਵਾਲੇ ਵਾਕ ਨੂੰ, ਉਪਵਾਕ ਨੂੰ ਗੁਲਾਮ ਕਰਨ ਦਾ ਕੰਮ ਕਰਦਾ ਹੈਗਾ ਇਹ। ਇਸ ਕਰਕੇ ਇਹ ਕਹਾਉਂਦਾ ਹੈਗਾ ਅਧੀਨ ਯੋਜਕ। ਤੇ ਅਧੀਨ ਯੋਜਕ ਤੋਂ ਬਾਅਦ ਜਿਹੜਾ ਵਾਕ ਉਪਵਾਕ ਆ ਗਿਆ ਇਹ ਕਹਾਊਗਾ ਪਰਾਧੀਨ, ਭਾਵ ਸਵਾਧੀਨ ਜਾਂ ਸੁਤੰਤਰ ਨਹੀਂ ਕਹਾ ਸਕਦਾ ਇਹ। ਹੁਣ ਜਿਹੜੇ ਇਹ ਅਸੀਂ ਯੋਜਕ ਦੇ ਬਾਰੇ ਗੱਲਬਾਤ ਕਰ ਰਹੇ ਹਾਂ, ਯੋਜਕਾਂ ਦੇ ਬਾਰੇ, ਸਮਾਨ ਯੋਜਕ ਕਿਹੜੇ ਹੁੰਦੇ ਨੇ, ਅਧੀਨ ਯੋਜਕ ਕਿਹੜੇ ਹੁੰਦੇ ਨੇ, ਇਹਨਾਂ ਦੀ ਪਹਿਚਾਣ ਕਰਨ ਤੋਂ ਬਾਅਦ ਸਮਾਨ ਯੋਜਕ ਕਿਹੜੇ ਨੇ, ਅਧੀਨ ਯੋਜਕ ਕਿਹੜੇ ਨੇ, ਇਹਨਾਂ ਦੀ ਪਹਿਚਾਣ ਕਰਨ ਤੋਂ ਬਾਅਦ ਹੀ ਅਸੀਂ ਵਾਕਾਂ ਦੀ ਪਹਿਚਾਣ ਕਰ ਸਕਦੇ ਹਾਂ ਕਿ ਕਿਹੜਾ ਵਾਕ ਹੈਗਾ ਉਹ ਸੁਤੰਤਰ ਵਾਕ ਹੈਗਾ, ਕਿਹੜਾ ਵਾਕ ਹੈਗਾ ਉਹ ਮਿਸ਼ਰਤ ਵਾਕ ਹੈਗਾ, ਕਿਹੜਾ ਵਾਕ ਹੈਗਾ ਉਹ ਆਪਣੇ ਆਪ 'ਚ ਸੰਯੁਕਤ ਵਾਕ ਹੈਗਾ, ਕਿਹੜਾ ਵਾਕ ਹੈਗਾ ਮਿਸ਼ਰਤ ਵਾਕ ਹੈਗਾ। ਇਹ ਵਾਕਾਂ ਦੀ ਉਨਾ ਚਿਰ ਸਮਝ ਹੀ ਨਹੀਂ ਆਉਂਦੀ, ਵਾਕ ਨੂੰ ਅਸੀਂ ਉਨਾ ਚਿਰ ਸੈਂਸ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਯੋਜਕ ਦੀ ਸਮਝ ਨਹੀਂ ਆਉਂਦੀ। ਇਸ ਕਰਕੇ ਅੱਜ ਸਾਨੂੰ ਯੋਜਕ ਧਿਆਨ ਦੇ ਨਾਲ ਪੜ੍ਹਨ ਦੀ ਲੋੜ ਹੈ ਤਾਂ ਕਿ ਅਗਲੇ ਦਿਨਾਂ ਦੇ ਵਿੱਚ ਅਸੀਂ ਵਾਕਾਂ ਦੇ ਬਾਰੇ, ਵਾਕਾਂ ਦੀਆਂ ਕਿਸਮਾਂ ਦੇ ਬਾਰੇ ਅਸੀਂ ਸਮਝ ਸਕੀਏ। ਅਗਲਾ ਵਾਕ, ਹਮੇਸ਼ਾ ਅਧਿਐਨ ਕਰਦੇ ਰਹੋ ਤਾਂ ਕਿ ਸੂਝਵਾਨ ਬਣ ਸਕੋ। ਇਹਦੇ ਵਿੱਚ ਕਿਹੜਾ ਯੋਜਕ ਆ ਗਿਆ? ਤਾਂ ਕਿ। ਦੋ ਉਪਵਾਕਾਂ ਨੂੰ ਜੋੜ ਰਿਹਾ ਹੈਗਾ, ਇਸ ਕਰਕੇ ਤਾਂ ਇਹ ਯੋਜਕ ਹੈਗਾ। ਤੇ ਇਹਦੀ ਕਿਸਮ ਕਿਹੜੀ ਹੈ? ਤਾਂ ਕਿ ਦੀ ਅਧੀਨ ਯੋਜਕ। ਅਧੀਨ ਯੋਜਕ ਇਹਦੀ ਕਿਸਮ ਹੈ। ਇਸ ਕਰਕੇ ਆਪਣੇ ਤੋਂ ਬਾਅਦ ਆਉਣ ਵਾਲੇ ਸਾਰੇ ਉਪਵਾਕ ਨੂੰ ਕੀ ਬਣਾ ਰਿਹਾ ਇਹ? ਅਧੀਨ ਬਣਾ ਰਿਹਾ ਹੈਗਾ, ਪਹਿਲੇ ਦੇ ਅਧੀਨ ਬਣਾ ਰਿਹਾ। ਅਧੀਨ ਨੂੰ ਅਸੀਂ ਪਰਾਧੀਨ ਵੀ ਕਹਿ ਦਿੰਦੇ ਹਾਂਗੇ। ਇਸ ਕਰਕੇ ਪਿਛਲਾ ਉਪਵਾਕ ਕੀ ਹੋ ਗਿਆ? ਪਰਾਧੀਨ ਉਪਵਾਕ। ਉਹੀ ਛਾਂ ਮਾਣੇਗਾ ਜਿਹੜਾ ਰੁੱਖ ਲਾਵੇਗਾ। ਹੁਣ ਜਿਹੜਾ ਪਹਿਲਾ ਉਪਵਾਕ ਹੈ ਉਹੀ ਛਾਂ ਮਾਣੇਗਾ, ਇਹ ਤਾਂ ਆਪਣੇ ਆਪ 'ਚ ਸਵਾਧੀਨ ਉਪਵਾਕ ਹੈ। ਜਿਹੜਾ ਪਿਛਲਾ ਉਪਵਾਕ ਹੋ ਗਿਆ ਜਿਹੜਾ ਰੁੱਖ ਲਾਵੇਗਾ, ਇਹ ਹੋ ਗਿਆ ਪਰਾਧੀਨ, ਭਾਵ ਗੁਲਾਮ। ਕਿਉਂ? ਕਿਉਂਕਿ ਇਹਦੇ ਅੱਗੇ ਜਿਹੜਾ ਲੱਗਿਆ ਹੋਇਆ ਯੋਜਕ ਹੈ, ਕਿਹੜਾ ਹੈਗਾ? ਜਿਹੜਾ ਸ਼ਬਦ।
ਇਹ ਆਪਣੇ ਆਪ ਦੇ ਵਿੱਚ ਹੀ ਅਧੀਨ ਯੋਜਕ ਹੈ, ਇਹ ਆਪਣੇ ਆਪ ਦੇ ਵਿੱਚ ਹੀ ਸੁਤੰਤਰ ਨਹੀਂ ਹੈਗਾ। ਸੁਤੰਤਰ ਉਪਵਾਕ ਦੀ ਸਿਰਜਣਾ ਕਿਵੇਂ ਕਰੇਗਾ ਇਹ? ਇਸ ਕਰਕੇ ਜਿਹੜਾ ਯੋਜਕ ਹੈ ਅਧੀਨ ਯੋਜਕ ਹੈ, ਇਸ ਤੋਂ ਬਾਅਦ ਆਉਣ ਵਾਲਾ ਸਾਰਾ ਜਿਹੜਾ ਉਪਵਾਕ ਹੈਗਾ ਉਹ ਪਰਾਧੀਨ ਉਪਵਾਕ ਹੋ ਗਿਆ। ਬੱਚਾ ਘਬਰਾ ਕੇ ਉੱਠਿਆ ਜਿਵੇਂ ਡਰ ਗਿਆ ਹੋਵੇ। ਬੱਚਾ ਘਬਰਾ ਕੇ ਉੱਠਿਆ ਇੱਕ ਉਪਵਾਕ ਹੈ, ਜਿਵੇਂ ਡਰ ਗਿਆ ਹੋਵੇ ਇੱਕ ਉਪਵਾਕ ਹੈ। ਜਿਵੇਂ ਜਿਹੜਾ ਸ਼ਬਦ ਹੈ ਇਹ ਕੀ ਹੈ? ਅਧੀਨ ਯੋਜਕ। ਇਸ ਕਰਕੇ ਅਧੀਨ ਯੋਜਕ ਤੋਂ ਬਾਅਦ ਆਉਣ ਵਾਲਾ ਜਿਹੜਾ ਉਪਵਾਕ ਹੈ ਸਾਰਾ ਉਹ ਕੀ ਹੋ ਗਿਆ? ਪਰਾਧੀਨ ਉਪਵਾਕ। ਮੈਨੂੰ ਦੱਸ ਦੇਣਾ ਜਦੋਂ ਤੁਸੀਂ ਜਾਣਾ ਹੋਇਆ। ਮੈਨੂੰ ਦੱਸ ਦੇਣਾ ਇੱਕ ਉਪਵਾਕ ਹੈ, ਜਦੋਂ ਤੁਸੀਂ ਜਾਣਾ ਹੋਇਆ ਇੱਕ ਉਪਵਾਕ ਹੈ। ਤੁਸੀਂ ਜਾਣਾ ਹੋਇਆ ਤੇ ਮੈਨੂੰ ਦੱਸ ਦੇਣਾ, ਦੋਨਾਂ ਨੂੰ ਜੋੜਨ ਦਾ ਕੰਮ ਕਿਹੜਾ ਕਰਦਾ ਹੈ ਸ਼ਬਦ? ਜਦੋਂ। ਮੈਨੂੰ ਦੱਸ ਦੇਣਾ ਤੁਸੀਂ ਜਾਣਾ ਹੋਇਆ, ਇਹਨਾਂ ਦੀ ਕੋਈ ਸੈਂਸ ਨਹੀਂ ਬਣ ਰਹੀ। ਜਦੋਂ ਇਹਦੇ ਵਿਚਾਲੇ ਯੋਜਕ ਆ ਗਿਆ ਫੇਰ ਇਹਨਾਂ ਨੂੰ ਜੋੜ ਕੇ ਇਹਨਾਂ ਦੀ ਇੱਕ ਸਾਂਝੀ ਸੈਂਸ ਬਣਾ ਰਿਹਾ ਹੈਗਾ। ਮੈਨੂੰ ਦੱਸ ਦੇਣਾ ਜਦੋਂ ਤੁਸੀਂ ਜਾਣਾ ਹੋਇਆ। ਇਸ ਕਰਕੇ ਇਹ ਤੋਂ ਇਲਾਵਾ ਜਿੰਨੇ ਵੀ ਇਹ ਯੋਜਕ ਨੇਗੇ ਇਹਨਾਂ ਦੇ ਨਾਲ ਵੀ ਅਸੀਂ ਅਲੱਗ-ਅਲੱਗ ਵਾਕ ਬਹੁਤ ਸਾਰੇ ਬਣਾ ਸਕਦੇ ਹਾਂਗੇ। ਬਣਤਰ ਦੇ ਆਧਾਰ ਤੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਿੰਨ। ਕਿਹੜੀਆਂ-ਕਿਹੜੀਆਂ? ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿਸੰਬੰਧਕੀ ਯੋਜਕ, ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਟੁੱਟਵੇਂ ਯੋਜਕ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਕਹਿਰੇ ਯੋਜਕਾਂ ਦੀ। ਇਕਹਿਰੇ ਯੋਜਕ ਨੂੰ ਹੋਰ ਕਿਹਾ ਜਾਂਦਾ ਹੈ ਸਧਾਰਨ ਯੋਜਕ। ਇਹ ਚੇਤੇ ਰੱਖ ਲਿਓ ਗੱਲ, ਕਿਹੜੇ ਯੋਜਕਾਂ ਨੂੰ ਸਧਾਰਨ ਯੋਜਕ ਵੀ ਕਿਹਾ ਜਾਂਦਾ ਹੈ? ਇਕਹਿਰੇ ਯੋਜਕਾਂ ਨੂੰ। ਇਕਹਿਰੇ ਯੋਜਕਾਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਸਧਾਰਨ ਯੋਜਕ। ਇਹ ਇਕਹਿਰੇ ਯੋਜਕ ਹੁੰਦੇ ਕਿਹੜੇ ਨੇ? ਸੌਖਾ ਹੀ ਕੰਮ ਹੁੰਦਾ ਇਹਦਾ। ਜਿਹੜੇ ਯੋਜਕ ਇਕੱਲੇ ਇਕੱਲੇ ਵਰਤੋਂ ਵਿੱਚ ਆਉਣ, ਇੱਕ ਵਾਕ ਦੇ ਵਿੱਚ ਇੱਕ ਹੀ ਯੋਜਕ ਆਵੇ, ਉਹ ਕਹਾਉਂਦੇ ਨੇਗੇ ਇਕਹਿਰੇ ਯੋਜਕ। ਜਿਵੇਂ ਤੇ, ਅਤੇ, ਜਾਂ, ਕੇ, ਪਰ, ਜਿਹੜਾ, ਜਾਂ ਹੋਰ ਵੀ ਕੋਈ ਉਹ ਯੋਜਕ ਜਿਹੜਾ ਇੱਕ ਸ਼ਬਦ ਦੇ ਤੌਰ ਤੇ ਵਾਕ ਦੇ ਵਿੱਚ ਇੱਕ ਹੀ ਆਵੇ। ਜਿਵੇਂ ਅਸੀਂ ਕਹਿਤਾ ਸਖਤ ਮਿਹਨਤ ਕਰੋਗੇ ਤਾਂ ਜ਼ਰੂਰ ਸਫਲ ਹੋਵੋਗੇ। ਹੁਣ ਇਹਦੇ ਵਿੱਚ ਵਾਕ ਦੇ ਵਿੱਚ ਇੱਕ ਹੀ ਯੋਜਕ ਹੈ, ਇੱਕ ਥਾਂ ਆਇਆ, ਇੱਕੋ ਹੀ ਆਇਆਗਾ। ਇਹ ਕੀ ਹੈ? ਇਕਹਿਰਾ ਯੋਜਕ। ਇੱਥੇ ਜੇ ਅਸੀਂ ਇਹ ਕਹਿੰਦੇ ਸਖਤ ਮਿਹਨਤ ਕਰੋ ਤਾਂ ਕਿ ਜ਼ਰੂਰ ਸਫਲ ਹੋਵੋ, ਸਖਤ ਮਿਹਨਤ ਕਰੋ ਤਾਂ ਕਿ ਸਫਲ ਹੋ ਜਾਵੋ। ਹੁਣ ਇਹਦੇ ਵਿੱਚ ਦੋ ਯੋਜਕ ਆ ਜਾਣੇ ਸੀਗੇ, ਤਾਂ ਪਲੱਸ ਕੇ। ਇੱਥੇ ਇਹਨੇ ਇਕਹਿਰਾ ਯੋਜਕ ਨਹੀਂ ਸੀ ਕਹਾਉਣਾ, ਇੱਥੇ ਫਿਰ ਇਹਨੇ ਕਹਾਉਣਾ ਸੀਗਾ ਸੰਯੁਕਤ ਯੋਜਕ, ਜਿਹਦੀ ਆਪਾਂ ਹੁਣ ਅੱਗੇ ਜਾ ਕੇ ਗੱਲ ਕਰਾਂਗੇ। ਇਹ ਅੰਤਰ ਹੁੰਦਾ ਹੈਗਾ ਇਕਹਿਰੇ ਯੋਜਕਾਂ ਤੇ ਸੰਯੁਕਤ ਯੋਜਕਾਂ ਦੇ ਵਿੱਚ। ਵਾਕ ਦੇ ਵਿੱਚ ਇੱਕ ਹੀ ਆਊਗਾ ਇੱਕ ਥਾਂ ਤੇ ਇਕਹਿਰਾ ਯੋਜਕ। ਹੁਣ ਗੱਲ ਕਰਦੇ ਹਾਂ ਸੰਯੁਕਤ ਯੋਜਕਾਂ ਦੀ। ਸੰਯੁਕਤ ਯੋਜਕ ਕਿਹੜੇ ਹੁੰਦੇ ਨੇ? ਜਿਹੜੇ ਯੋਜਕ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਵਿੱਚ ਇਕੱਠੇ ਆਉਣ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਵਿੱਚ ਇਕੱਠੇ ਆਉਣ, ਜਿਵੇਂ ਤਾਂ ਕਿ, ਤਾਂ ਪਲੱਸ ਕੇ, ਤਾਂ ਜੋ, ਚੋਰ ਬੜਾ ਭੱਜਿਆ ਤਾਂ ਕਿ ਜਾਨ ਬਚਾਈ ਜਾ ਸਕੇ। ਤਾਂ ਜੋ ਜ਼ਿੰਦਗੀ ਵਿੱਚ ਮਿਹਨਤ ਕਰੋ ਤਾਂ ਜੋ ਮੰਜ਼ਲਾਂ ਨੂੰ ਛੂਹ ਸਕੋ। ਕਿਉਂਕਿ ਤਦੇ ਤਾਂ, ਕਿਉਂਕਿ ਨੂੰ ਇਸ ਲਈ ਸੰਯੁਕਤ ਯੋਜਕਾਂ ਦੇ ਵਿੱਚ ਰੱਖਿਆ ਜਾਂਦਾ ਦੋਸਤੋ। ਕਈ ਵਾਰੀ ਵਿਦਿਆਰਥੀਆਂ ਦਾ ਸਵਾਲ ਹੁੰਦਾ ਵੀ ਇੱਕ ਤਾਂ ਇੱਕ ਸ਼ਬਦ ਹੈ ਕਿਉਂਕਿ, ਵੀ ਇਹਨੂੰ ਅਸੀਂ ਸੰਯੁਕਤ ਯੋਜਕਾਂ ਦੇ ਵਿੱਚ ਕਿਉਂ ਰੱਖਦੇ ਹਾਂ, ਇਹਨੂੰ ਇਕਹਿਰਾ ਯੋਜਕ ਕਿਉਂ ਨਹੀਂ ਕਹਿੰਦੇ? ਇਹ ਦੋ ਸ਼ਬਦਾਂ ਦਾ ਸੰਯੋਜਨ ਹੈਗਾ, ਇਹ ਆਪਣੇ ਆਪ ਦੇ ਵਿੱਚ ਦੋ ਸ਼ਬਦਾਂ ਦਾ ਮਿਲਾਪ ਹੈ ਇਹਦੇ ਵਿੱਚ, ਕਿਉਂ ਪਲੱਸ ਕੇ, ਇਸ ਕਰਕੇ ਇਹ ਸੰਯੁਕਤ ਯੋਜਕ ਹੁੰਦਾ ਹੈ। ਤਦੇ ਤਾਂ, ਇਸ ਲਈ ਦੋ ਸ਼ਬਦ ਇਕੱਠੇ ਹੋ ਗਏ, ਇਸ ਕਰਕੇ ਦੋ ਸ਼ਬਦ ਇਕੱਠੇ ਹੋ ਗਏ। ਇਸ ਕਰਕੇ ਇੱਕ ਤੋਂ ਵੱਧ ਜਿਹੜੇ ਸ਼ਬਦ ਇਕੱਠੇ ਹੋ ਕੇ ਕਿਸੇ ਯੋਜਕ ਦੀ ਸਿਰਜਣਾ ਕਰਦੇ ਨੇਗੇ, ਉਹ ਕਹਾਉਂਦੇ ਨੇਗੇ ਸੰਯੁਕਤ ਯੋਜਕ। ਇੱਥੇ ਅਸੀਂ ਉਹਦੀ ਉਦਾਹਰਨ ਲੈਂਦੇ ਹਾਂ, ਸਖਤ ਮਿਹਨਤ ਕਰੋ ਤਾਂ ਜੋ ਸਫਲ ਹੋ ਸਕੋ। ਜੇ ਇੱਥੇ ਇਕੱਲਾ ਤਾਂ ਆ ਜਾਂਦਾ ਜਾਂ ਇਕੱਲਾ ਜੋ ਆ ਜਾਂਦਾ ਤਾਂ ਇਹਨੇ ਸੰਯੁਕਤ ਯੋਜਕ ਨਹੀਂ ਸੀ ਕਹਾਉਣਾ। ਹੁਣ ਇਹਦੇ ਵਿੱਚ ਦੋ ਯੋਜਕ ਇਕੱਠੇ ਹੋ ਗਏ, ਤਾਂ ਜੋ ਹੋਵੇ ਭਾਵੇਂ ਤਾਂ ਕਿ ਹੋਵੇ, ਜਾਂ ਆਪਾਂ ਕਹਿ ਲਈਏ ਭਾਵੇਂ ਫਿਰ ਵੀ, ਹਨਾ, ਇਹਦੇ ਵਿੱਚ ਤਿੰਨ ਭਾਵੇਂ ਫਿਰ ਵੀ, ਇਹਦੇ ਵਿੱਚ ਤਿੰਨ ਸ਼ਬਦ ਇਕੱਠੇ ਹੋ ਗਏ। ਇਹ ਕਹਾਉਣਗੇ ਇੱਕ ਤੋਂ ਵੱਧ ਸ਼ਬਦ ਜਦੋਂ ਯੋਜਕ ਦੇ ਤੌਰ ਤੇ ਕਿਤੇ ਆਉਂਦੇ ਨੇਗੇ, ਉਹ ਕਹਾਉਂਦੇ ਨੇਗੇ ਸੰਯੁਕਤ ਯੋਜਕ। ਅੱਗੇ ਗੱਲ ਆ ਗਈ ਸਹਿ ਸੰਬੰਧਕੀ ਯੋਜਕਾਂ ਦੀ। ਸਹਿ ਸੰਬੰਧਕੀ ਯੋਜਕਾਂ ਨੂੰ ਟੁੱਟਵੇਂ ਯੋਜਕ ਵੀ ਕਿਹਾ ਜਾਂਦਾ ਹੈ। ਹੁਣ ਇਹ ਹੁੰਦੇ ਕਿਹੜੇ ਨੇ? ਜਿਹੜੇ ਯੋਜਕ ਟੁੱਟਵੇਂ ਰੂਪ ਵਿੱਚ ਵਾਕ ਦੇ ਅਲੱਗ-ਅਲੱਗ ਥਾਵਾਂ ਤੇ ਆਉਣ। ਟੁੱਟਵੇਂ ਰੂਪ ਦੇ ਵਿੱਚ ਭਾਵ ਇੱਕ ਸ਼ੁਰੂਆਤ ਦੇ ਵਿੱਚ ਆ ਗਿਆ, ਇੱਕ ਕਿਤੇ ਹੋਰ ਆ ਗਿਆ, ਇੱਕ ਸ਼ੁਰੂਆਤ ਦੇ ਵਿੱਚ ਆ ਗਿਆ, ਇੱਕ ਕਿਤੇ ਵਿੱਚ ਵਿਚਾਲੇ ਜੇ ਆ ਗਿਆ। ਹੁਣ ਜਿਵੇਂ ਅਸੀਂ ਕਹਿ ਲਈਏ ਭਾਵੇਂ ਹਾਲਾਤ ਅਨੁਕੂਲ ਨਾ ਹੋਣ ਫਿਰ ਵੀ ਕਦੇ ਨਿਰਾਸ਼ ਨਾ ਹੋਵੋ। ਇੱਕ ਯੋਜਕ ਅੱਗੇ ਜੇ ਆ ਗਿਆ, ਇੱਕ ਯੋਜਕ ਵਾਕ ਦੇ ਵਿਚਕਾਰ ਆ ਗਿਆ, ਦੋਨਾਂ ਦਾ ਆਪਸ ਦੇ ਵਿੱਚ ਸਹਿ ਸੰਬੰਧ ਹੈ, ਆਪਸ ਦੇ ਵਿੱਚ ਤਾਲਮੇਲ ਹੈ ਉਹਨਾਂ ਦਾ, ਇਸ ਕਰਕੇ ਤਾਂ ਇੱਕ ਹੁੰਦੇ ਨੇਗੇ ਸਹਿ ਸੰਬੰਧਕੀ। ਵਾਕ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਟੁੱਟਵੇਂ ਰੂਪ ਦੇ ਵਿੱਚ ਆਉਂਦੇ ਨੇ, ਇਸ ਕਰਕੇ ਕਹਾਉਂਦੇ ਨੇ ਇਹ ਟੁੱਟਵੇਂ ਯੋਜਕ। ਅਗਲਾ ਵਾਕ, ਜੇ ਰੁੱਖ ਲਗਾਵਾਂਗੇ, ਜੇ ਰੁੱਖ ਲਗਾਵੋਗੇ ਤਾਂ ਛਾਵਾਂ ਵੀ ਮਾਣੋਗੇ। ਜੇ ਰੁੱਖ ਲਗਾਵੋਗੇ ਤਾਂ ਛਾਵਾਂ ਵੀ ਮਾਣੋਗੇ। ਜੇ ਤਾਂ, ਜੇ ਤੇ ਤਾਂ ਦਾ ਆਪਣੇ ਆਪ ਦੇ ਵਿੱਚ ਸਹਿ ਸੰਬੰਧ ਹੈਗਾ, ਇਸ ਕਰਕੇ ਇਹ ਕਹਾਉਂਦੇ ਨੇਗੇ ਸਹਿ ਸੰਬੰਧਕੀ ਯੋਜਕ ਜਾਂ ਟੁੱਟਵੇਂ ਯੋਜਕ। ਹੁਣ ਜਿਹੜੀ ਅਸੀਂ ਇਹ ਯੋਜਕਾਂ ਦੇ ਬਾਰੇ ਗੱਲਬਾਤ ਕੀਤੀ ਹੈਗੀ, ਇਹਨਾਂ ਦੇ ਬਾਰੇ ਦੇ ਵਿੱਚ ਇਸ ਗੱਲਬਾਤ ਨੂੰ ਪੱਕਾ ਕਰਨ ਵਾਸਤੇ, ਸਮਝ ਨੂੰ ਦਰੁਸਤ ਕਰਨ ਵਾਸਤੇ ਅਗਲੀ ਕਲਾਸ ਦੇ ਵਿੱਚ ਦੋਸਤੋ ਅਸੀਂ ਲਾਵਾਂਗੇ ਯੋਜਕ ਨਾਲ ਸੰਬੰਧਿਤ MCQs। ਤੇ ਇਸ ਕਰਕੇ ਯੋਜਕ ਦੀ ਕਲਾਸ ਨੂੰ ਤੁਸੀਂ ਬੇਸ਼ੱਕ ਦੁਬਾਰਾ ਤੋਂ ਦੇਖ ਲਓ, ਤੇ ਤਾਂ ਕਿ ਤੁਹਾਡੀ ਯੋਜਕਾਂ ਦੇ ਬਾਰੇ ਪੱਕੀ ਨੇਠੀ ਹੋ ਜਾਵੇ, ਤਾਂ ਕਿ ਤੁਸੀਂ ਸੰਤੁਸ਼ਟ ਹੋ ਜਾਵੋ ਕਿ ਹਾਂ 8 ਸ਼ਬਦ ਸ਼੍ਰੇਣੀਆਂ ਦੇ ਵਿੱਚੋਂ ਯੋਜਕ ਦੇ ਉੱਪਰ ਆਪਣੀ 100% ਪਕੜ ਹੈ। ਤੇ ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।